ਡੇਢ ਮਹੀਨਾ ਪਹਿਲਾਂ ਤੋਂ ਵੀ ਹੋ ਸਕਦਾ ਹੈ। ਇਹਦਾ ਕੋਈ ਭਾਨੇ ਸਿੱਧੂ ਨਾਲ ਕੋਈ ਇਹਦੇ ਨਾਲ ਕੋਈ ਤਕਰਾਰ ਹੋਈ ਇਹਦੀ ਫੋਨ ਤੇ, ਤੇ ਇਹਨੇ ਮੈਨੂੰ ਫੋਨ ਕੀਤਾ ਵੀ ਮੈਨੂੰ ਮਿਲ ਕੇ ਜਾਇਆ ਜੇ। ਅਸੀਂ ਉੱਧਰ ਘੁੰਮਦੇ ਫਿਰਦੇ ਰਹਿੰਦੇ, ਮੈਂ ਚਲਾ ਗਿਆ। ਤਾਂ ਮੈਨੂੰ ਉਹਨੇ ਕਿਹਾ ਵੀ ਮੈਨੂੰ ਭਾਨੇ ਸਿੱਧੂ ਨਾਲ ਬਹੁਤ ਮਾੜਾ ਚੰਗਾ ਬੋਲਿਆ ਤੇ ਮੈਂ ਜਿਹੜਾ ਹੈਗਾ ਉਹਦੇ ਨਾਲ ਜੋ ਵੀ ਇਹ ਕਹਿੰਦੇ ਵੀ ਮੈਂ ਉਹਨੂੰ ਨਜਿੱਠਣਾ ਜਾਂ ਜੋ ਵੀ ਮੈਂ
ਇਹ ਭਾਨੇ ਸਿੱਧੂ ਨੂੰ ਵੀ ਇਹਨਾਂ ਨੁਕਸਾਨ ਪਹੁੰਚਾਉਣਾ ਸੀਗਾ, ਉਹਨੂੰ ਵੀ ਥ੍ਰੈਟ ਆਇਆ ਹੋਇਆ ਸੀਗਾ।
ਇੱਕ ਕਿਹਾ ਜੀ ਹੁਣ ਮੇਰੇ ਨਾਲ ਫਾਦਰ ਬਾਰੇ ਇਹਨੇ ਕਿਤੇ ਮਤਲਬ ਪੱਗ ਪੁੱਗ ਲਾਹੁਣ ਦੀ ਗੱਲ ਹੋਈ ਸੀ ਜਾਂ ਇਸ ਤਰ੍ਹਾਂ ਦੀ ਗੱਲ ਸੀਗੀ। ਇਹਨੇ ਕੁਝ ਦਿਨ ਪਹਿਲਾਂ ਇਸ ਬੰਦੇ ਨੇ ਉਹਦੇ ਬਾਰੇ ਗਲਤ ਮਤਲਬ ਬੋਲਿਆ ਵੀ ਇਹਨੇ ਕੀ ਕਰ ਲਿਆ, ਬਣਿਆ ਫਿਰਦਾ ਵੱਡਾ। ਤਾਂ ਮੈਨੂੰ ਗੁੱਸੇ ਚ ਆ ਕੇ ਜਿਹੜਾ ਮਤਲਬ ਮੈਂ ਇਹ ਜਿਹੜਾ ਹੈਗਾ ਸਾਡੇ ਤੋਂ ਇਹ ਘਟਨਾ ਘਟ ਗਈ। ਮੈਂ ਡਿਟੇਲ ਵੀ ਪੁੱਛੀ ਇਹਦੇ ਕੋਲ ਵੀ ਹੋਇਆ ਕੀ ਹੈ। ਮੈਨੂੰ ਇਹ ਲੱਗਿਆ ਸੀ ਪਤਾ ਵੀ ਇੱਥੇ ਗੋਲੀ ਗਾਲੀ ਨਹੀਂ ਚੱਲੀ ਤੇ ਪਰਚਾ ਨਜਾਇਜ਼ ਦਰਜ ਕਰਾ ਦਿੱਤਾ ਕਾਲੇ ਤੇ ਤਿੰਨ ਸੌ ਸੱਤ ਦਾ। ਉਹਨੇ ਮੈਨੂੰ ਦੱਸਿਆ ਇਮਾਨਦਾਰੀ ਨਾਲ, ਕਹਿੰਦਾ ਜੀ ਗੱਲ ਇਹ ਆ ਕਿ ਮੈਂ ਉੱਥੇ ਬੰਦੇ ਭੇਜੇ ਸੀਗੇ ਵੀ ਉਦੋਂ ਕੁੱਟ ਕੇ ਆਉਣ ਵਾਸਤੇ ਬੰਦੇ ਨੂੰ ਜਿਹੜਾ ਵੀ ਹੈਗਾ ਸੀ ਜਿਹੜਾ ਹੋਇਆ, ਪਰ ਉੱਥੇ ਜਿਹੜਾ ਹੈਗਾ ਹਾਲਾਤ ਇਹ ਬਣ ਗਏ ਕਿ ਉੱਥੋਂ ਉਹ ਦੂਜੇ ਬੰਦੇ ਜਿਨ੍ਹਾਂ ਨੂੰ ਕੁੱਟਣ ਗਏ ਸੀਗੇ ਉੱਥੇ ਉਹਨਾਂ ਨੇ ਫਾਇਰਿੰਗ ਕਰਤੀ, ਉਹਨਾਂ ਨੂੰ ਪਤਾ ਨਹੀਂ ਸੀ ਉਹਨਾਂ ਕੋਲ ਵੈਪਨ ਹੈ। ਉਦੋਂ ਫਿਰ ਇਹ ਪਿੱਛੇ ਸੀਗਾ, ਨਾਲ ਨਹੀਂ ਸੀਗਾ। ਜਦੋਂ ਫਾਇਰਿੰਗ ਹੋਈ ਫਿਰ ਇਹਨੇ ਅੱਗੇ ਜਾ ਕੇ ਉੱਥੇ ਫਾਇਰਿੰਗ ਵਗੈਰਾ ਕੀਤੀ ਹੈ, ਪਰਚਾ ਦਰਜ ਹੋਇਆ। ਔਰ ਮੈਨੂੰ ਇਹ ਵੀ ਦੱਸਿਆ ਉਹਨੇ ਵੀ ਮੈਂ ਜਿਹੜੀ ਸਾਡੀ ਫਾਇਰਿੰਗ ਡਰਾਉਣ ਵਾਸਤੇ ਕੀਤੀ, ਉਹ ਬੰਦੇ ਦੀ ਕਿਸੇ ਤੇ ਗੋਲੀ ਵੱਜੀ ਨਹੀਂ ਹੈ।
ਜਿਹੜੀ ਗੱਲ ਹੈਗੀ ਪੱਗ ਵਾਲੀ, ਇਹ ਤਾਂ ਹੈ ਹੀ ਨਹੀਂ ਸੀ ਨਾ ਕੋਈ ਗੱਲ ਵੀ ਮੈਥੋਂ ਇਹ ਉਹ ਕਰਦਾ, ਵੀ ਮੈਥੋਂ ਇਹ ਪੁੱਛਦਾ ਜਾਂ ਕੁਝ ਹੋਰ ਕਰਦਾ, ਵੀ ਨਾ ਤਾਂ ਇਹ ਹੋਈ ਸੀਗੀ ਗੱਲ, ਨਾ ਮੈਂ ਆਪਾਂ ਨੇ ਕੋਈ ਪੱਗ ਲਾਹੀ ਸੀਗੀ ਇਹਦੇ ਪਿਓ ਦੀ। ਪਰ ਇਸ ਬੰਦੇ ਨੇ ਜਿਹੜੀ ਹੈਗੀ ਆ ਮੇਰੇ ਕੱਪੜੇ ਸਾਰੇ ਉਤਾਰ ਕੇ ਮੈਨੂੰ ਬਿਲਕੁਲ ਨੰਗਾ ਕਰਕੇ ਮੈਨੂੰ ਇਹਨੇ ਕਿਹਾ ਵੀ ਮੰਗ ਮਾਫੀ। ਮੈਂ ਉੱਥੇ ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ, ਮੈਂ ਆਪਦੀ ਜਾਨ ਬਚਾਉਣ ਦੇ ਮਾਰੇ ਨੇ ਮੈਂ ਮਾਫੀ ਵੀ ਮੰਗੀ, ਠੀਕ ਹੈ ਕਿ ਨਹੀਂ? ਮੇਰੇ ਸਾਰੇ ਕੱਪੜੇ ਲਾਹ ਕੇ ਮੈਨੂੰ ਅਲਫ ਨੰਗਾ ਕਰ ਗਏ ਸੀਗੇ ਪੂਰਾ ਨਿਰਦਈਪਣੇ ਤੇ ਬਾਈ ਜੀ। ਉਹ ਉਹ ਮਤਲਬ ਇਹਨੇ ਉਹ ਕੀਤਾ ਜਿਹੜਾ ਕੁਛ ਮੇਰਾ ਨੰਗਾ ਕਰਕੇ ਵੀ ਮੈਨੂੰ ਮੇਰੇ ਪਿੰਡੇ ਦੇ ਉੱਤੇ ਇਹਨੇ ਡਾਂਗਾਂ ਮਾਰੀਆਂ। ਇਹਦੀ ਹੋਈ ਹੋਈ ਨਹੀਂ ਸੀ ਇਹ ਗੱਲ ਵੀ ਮੈਨੂੰ ਤਾਂ ਤਾਂ ਕਹਿੰਦਾ ਜੇ ਹੋਈ ਹੁੰਦੀ ਜੀ ਇਹ ਗੱਲ, ਮੈਨੂੰ ਤਾਂ ਤਾਂ ਕਹਿੰਦਾ ਵੀ ਜੇ ਇਹ ਗੱਲ ਹੋਈ ਹੁੰਦੀ, ਜਦੋਂ ਹੈ ਹੀ ਨਹੀਂ ਸੀ ਜੀ ਕਰਨੀ ਤਾਂ ਕਰਨੀ ਤਾਂ ਇਹਨੇ ਮੇਰੇ ਤੇ ਮੇਰੇ ਮੈਨੂੰ ਕੁੱਟ ਕੇ ਇਹਨੇ ਬਾਜ਼ਾਰ ਦੇ ਵਿੱਚ ਦਹਿਸ਼ਤ ਪਾਉਣੀ ਸੀ।
ਉਸ ਬੰਦੇ ਦੇ ਨਾਲ ਜਿਹੜਾ ਵੀ ਮੁਦਈ ਹੈਗਾ, ਪੈਸੇ ਜਿਹੜੇ ਸੀ ਕਿੰਨੇ ਮੈਨੂੰ ਨਹੀਂ ਪਤਾ, ਪਰ ਇੰਨਾ ਪਤਾ ਕਿ ਇੱਕ ਵੱਡੀ ਅਮਾਉਂਟ ਜਿਹੜੀ ਹੈਗੀ ਉਹ ਚਲੀ ਗਈ। ਉਸ ਚਲੀ ਜਾਣ ਤੋਂ ਬਾਅਦ ਨੈਚੁਰਲੀ ਅਗਲੇ ਨੂੰ ਤਸੱਲੀ ਹੋ ਜਾਂਦੀ ਵੀ ਹੁਣ ਗਾਂਹ ਗੱਲ ਨਿਬੜ ਜਾਊਗੀ। ਰਾਜੀਨਾਮਾ ਹੋ ਗਿਆ, ਪੈਸੇ ਚਲੇ ਗਏ, ਪੈਸੇ ਕਿਸੇ ਵਿਚਾਲੇ ਵਾਲੇ ਬੰਦੇ ਕੋਲ ਪਏ ਆ, ਚਲੇ ਗਏ ਸੀਗੇ, ਸਾਰਾ ਕੁਝ ਹੋ ਗਿਆ ਸੀ। ਕਾਲਿਆ ਘਰੇ ਗੇੜਾ ਮਾਰਨ ਲੱਗ ਪਿਆ ਸੀ ਪਿਛਲੇ ਅੱਠ ਦਸ ਦਿਨਾਂ ਤੋਂ। ਇਹ ਗੱਲ ਮੇਰੇ ਧਿਆਨ 'ਚ ਨਹੀਂ ਸੀ। ਮੈਂ ਤਾਂ ਤੋਂ ਵੀ ਕਿਸੇ ਕਹਿਣ ਮੁਤਾਬਕ ਕਿਸੇ ਪੀਏ, ਕਿਸੇ ਮੰਤਰੀ ਜਾਂ ਕਿਸੇ ਦਾ ਉੱਥੋਂ ਫੋਨ ਆ ਗਿਆ ਸੀਗਾ ਵੀ ਇਹਨੂੰ ਕੁਝ ਨਾ ਛੇੜਿਆ ਛੁੜਿਆ ਜਾਵੇ, ਠੀਕ ਹੈ। ਉਹ ਕੱਲ ਸਵੇਰੇ ਅੱਠ ਵਜੇ ਤੋਂ ਲੈ ਕੇ ਸਾਢੇ ਦਸ ਗਿਆਰਾਂ ਵਜੇ ਤੱਕ ਆਪਣੀ ਵਾਈਫ ਦੇ ਨਾਲ ਸੀਗਾ, ਕੁਝ ਨਿਬੜ ਗਿਆ ਸੀ। ਅੱਜ ਲਿਖਾ ਪੜ੍ਹੀ ਜਿਹੜੀ ਹੋ ਜਾਣੀ ਸੀ, ਇਹਦੇ ਮੀਨ ਟਾਈਮ ਕੱਲ ਤੇ ਅੱਜ ਦੇ ਵਿੱਚ ਕੀ ਹੋ ਕੇ ਇਹ ਹੋਇਆ, ਇਹ ਅਜੇ ਜਿਹੜਾ ਹੈਗਾ ਪੜ੍ਹ ਦੇ ਵਿੱਚ ਹੈ।
ਸਭ ਬੜੇ ਸੁਲਝੇ ਤੇ ਸਿਆਣੇ ਆਦਮੀ ਨੇ, ਉਹਨਾਂ ਨੂੰ ਬੇਤੁਕੀ ਗੱਲ ਕਰਨੀ ਨਹੀਂ ਚਾਹੀਦੀ।
ਮੈਂ ਇਹ ਗੱਲ ਕਹੂੰਗਾ, ਡੀਐਸਪੀ ਰਹੇ ਨੇ ਉਹ, ਉਹਨਾਂ ਨੂੰ ਬੇਤੁਕੀ ਗੱਲ ਨਹੀਂ ਕਰਨੀ ਚਾਹੀਦੀ। ਨਾ ਤਾਂ ਮੈਂ ਅੱਜ ਤੱਕ ਸੇਖੋਂ ਨੂੰ ਕਦੇ ਮਿਲਿਆ ਜੀ, ਨਾ ਮੇਰੇ ਨਾਲ ਕਦੇ ਗੱਲ ਹੋਈ ਹੈ ਜੀ ਉਹਦੀ ਰਾਜੀਨਾਮੇ ਦੀ, ਨਾ ਮੈਂ ਰਾਜੀਨਾਮੇ ਨੂੰ ਮੇਰਾ ਪਹਿਲੇ ਦਿਨੋਂ ਹੀ ਜਵਾਬ ਸੀਗਾ ਜੀ। ਮੇਰੇ ਆ ਮੇਰੇ ਕੋਲੇ ਆ ਕੇ ਸਾਡੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਇਹ ਇਹਨਾਂ ਨੇ ਫੋਨ ਕੀਤਾ ਸੀਗਾ ਮੇਰੇ ਕੋਲੇ ਅਜੇ, ਤੇ ਸਾਡਾ ਕਾਲਾ ਢਿੱਲੋਂ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਉਹ ਉਹਨਾਂ ਨੇ ਵੀ ਆ ਕੇ ਮੇਰੇ ਕੋਲੇ ਗੱਲ ਕੀਤੀ ਵੀ ਐਂ ਕਰਕੇ ਵੀ ਉਹ ਹੈ ਜੀ, ਵੀ ਉਹਨਾਂ ਉਹਦਾ ਫੋਨ ਆਇਆ ਸੀਗਾ ਹੈ ਜੀ। ਮੈਂ ਕਦੇ ਮਤਲਬ ਮੈਂ ਉਹਨਾਂ ਨੂੰ ਵੀ ਜਵਾਬ ਦੇਤਾ ਸੀ। ਬਾਈ ਜੀ, ਮੈਂ ਮਾਰਦਾ ਠੋਡਾ ਇਹੋ ਜਿਹੇ ਪੈਸਿਆਂ ਨੂੰ। ਮੈਂ ਮਤਲਬ ਹੀ ਨਹੀਂ ਹੈਗਾ ਵੀ ਮੈਂ ਪੈਸੇ ਲੈ ਕੇ ਰਾਜੀਨਾਮਾ ਕਰਨਾ। ਠੀਕ ਹੈ, ਜੇ ਕੋਈ ਗੱਲ ਹੋਊਗੀ ਫਰੀ ਦੇ ਵਿੱਚ ਤਾਂ ਬੇਸ਼ੱਕ ਆਪਾਂ ਕੋਈ ਰਾਜੀਨਾਮੇ ਦੀ ਗੱਲ ਨੂੰ ਸਿਰੇ ਲਾ ਦਈਏ, ਪਰ ਜਿੱਥੇ ਤੱਕ ਮੇਰੀ ਜਿੰਨਾ ਚਿਰ ਮੇਰੀ ਜਾਨ ਹੈ ਨਾ ਮੇਰੇ ਘੰਡ ਦੇ ਵਿੱਚ, ਮੈਂ ਕਾਲੇ ਨਾਲ ਮੈਂ ਸਮਝੌਤਾ ਨਹੀਂ ਸੀ ਕਰਦਾ ਮੈਂ।